ਦੇ ਵਿੱਚ ਦੋ ਨਾਮੀ ਇੰਡਸਟਰੀਆਂ ਦੇ ਉੱਤੇ ਜਿਹੜੀ ਹੈ ਇਹ ਜੀਐਸਟੀ, ਸੈਂਟਰਲ GST ਦੇ ਵੱਲੋਂ ਰੇਡ ਕੀਤੀ ਗਈ ਹੈ। ਜੀ ਹਾਂ, ਦੱਸ ਦਈਏ ਕਿ ਜਿਹੜੀ ਕੱਲ੍ਹ ਦੀ ਜਿਹੜੀ ਇਹ ਰੇਡ ਚੱਲ ਰਹੀ ਹੈ, ਜਿਸ ਦੇ ਬਾਅਦ ਜਿਹੜੀ ਹੈ ਫਰਨਸ ਇੰਡਸਟਰੀ ਦੇ ਵਿੱਚ ਕਿਤੇ ਨਾ ਕਿਤੇ ਡਰ ਦਾ ਮਾਹੌਲ ਦੇਖਿਆ ਜਾ ਰਿਹਾ ਹੈ। ਦੱਸ ਦਈਏ ਕਿ ਕਾਰਨ ਜਿਹੜਾ ਹੈ, ਕਾਰਨ ਇਹ ਸਾਹਮਣੇ ਆਇਆ ਕਿ ਬੋਗਸ ਬਿਲਿੰਗ ਨੂੰ ਲੈ ਕੇ ਜਿਹੜੀ ਇਹ ਰੇਡ ਕੀਤੀ ਗਈ ਹੈ, ਜਿਸ ਦੇ ਵਿੱਚ ਸੈਂਟਰ GST team ਦੇ ਵੱਲੋਂ ਜਿਹੜੀ ਇਹ ਦੋ ਫਰਨਸਾਂ ਦੇ ਉੱਤੇ ਜਿਹੜੀ ਹੈ ਰੇਡ ਕੀਤੀ ਗਈ ਹੈ। ਫਿਲਹਾਲ ਇਹਦੇ ਵਿੱਚ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰ ਰਹੇ ਕਿ ਇਹਨਾਂ ਦੇ ਵੱਲੋਂ ਲੰਬੇ ਸਮੇਂ ਤੋਂ ਵਿਭਾਗ ਦੇ ਵੱਲੋਂ ਜਿਹੜੀ ਹੈ ਇਸ ਦੇ ਉੱਤੇ ਜਿਹੜੀ ਹੈ ਰੇਕੀ ਕੀਤੀ ਜਾ ਰਹੀ ਸੀ। ਬਿੱਲਾਂ ਦੀਆਂ ਕਾਪੀਆਂ ਜਿਹੜੀਆਂ ਰਿਕਾਰਡ ਜਿਹੜੇ ਸ਼ਾਮਿਲ ਕੀਤੇ ਗਏ ਹੈ, ਜਿਸ ਤੋਂ ਬਾਅਦ ਸ਼ਿਕਾਇਤ ਮਿਲਣ ਤੇ ਜਿਹੜੀ ਹੈ ਇਹਨਾਂ ਦੇ ਵੱਲੋਂ ਰੇਡ ਕੀਤੀ ਗਈ ਹੈ। ਜੀ ਹਾਂ, ਦੱਸ ਦਈਏ ਕਿ ਲੁਧਿਆਣਾ ਦੀ ਜੇ ਗੱਲ ਕਰੀਏ ਤਾਂ ਲੁਧਿਆਣਾ ਦੇ ਵਿੱਚ ਜਿਹੜੀ ਵਾਸੂ ਮਲਟੀਟੈਕ ਕੰਪਨੀ ਦੇ ਜਿਹੜੇ ਮਾਲਕ ਨੇ, ਉਹਨਾਂ ਦੇ ਵਿੱਚ ਇਹ ਵੀ ਗੱਲਾਂ ਸਾਹਮਣੇ ਆ ਰਹੀ ਕਿ ਉਹਨਾਂ ਨੂੰ ਜਿਹੜਾ ਜੀਐਸਟੀ, ਸੈਂਟਰ GST ਦੇ ਵੱਲੋਂ ਜਿਹੜੇ ਆ ਉਹਨਾਂ ਦੇ ਵੱਡੇ ਘੁਟਾਲੇ ਦੇ ਸੰਕੇਤ ਵੀ ਦਿਖੇ ਆ, ਜਿਸ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਵੀ ਕਰ ਲਿੱਤਾ ਗਿਆ। ਹਾਲਾਂਕਿ ਇਸ ਦੀ ਅਧਿਕਾਰਿਕ ਪੁਸ਼ਟੀ ਨਹੀਂ ਹੋਈ, ਲੇਕਿਨ ਜਿਹੜੇ ਲੋਕ ਨੇ, ਜਿਹੜੇ ਇਲਾਕਾ ਨਿਵਾਸੀ ਆ ਜਾਂ ਹੋਰ ਫਰਨਸਾਂ ਵਾਲੇ ਆ, ਉਹਨਾਂ ਦੇ ਵੱਲੋਂ ਇਹ ਦੱਸਿਆ ਗਿਆ ਕਿ ਜਿਹੜਾ ਉਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਉੱਥੇ ਹੀ ਜੇ ਗੱਲ ਕਰੀਏ ਤਾਂ ਜਲੰਧਰ ਦੀ, ਜਲੰਧਰ ਦੇ ਵਿੱਚ ਜਿਹੜੀ ਚੋਪੜਾ ਐਕਸਪੋਰਟ ਹੈ, ਉਸ ਦੇ ਉੱਤੇ ਵੀ ਜਿਹੜੀ ਇਹ ਰੇਡ ਚੱਲ ਰਹੀ ਸੀ, ਉਹ ਵੀ ਜਿਹੜੀ ਹੈ ਲਗਾਤਾਰ ਜਿਹੜੇ ਬੋਗਸ ਬਿਲਿੰਗ ਨੂੰ ਲੈ ਕੇ ਜਿਹੜੀ ਇਹ ਰੇਡ ਚੱਲ ਰਹੀ ਸੀ, ਜਿਸ ਤੋਂ ਬਾਅਦ ਕਿ ਹੁਣ ਇੰਡਸਟਰੀ ਵਾਲਿਆਂ ਦੇ ਵਿੱਚ ਵੀ ਕਿਤੇ ਨਾ ਕਿਤੇ ਡਰ ਦਾ ਮਾਹੌਲ ਦੇਖਿਆ ਜਾ ਰਿਹਾ, ਕਿਉਂਕਿ ਇੱਕ ਪਾਸੇ ਜਿਹੜਾ ਤਿਉਹਾਰਾਂ ਦਾ ਦਿਨ ਆ ਰਿਹਾ, ਦੂਜੇ ਪਾਸੇ ਜਿਹੜੀ ਰੇਡਸ ਕੀਤੀਆਂ ਜਾ ਰਹੀਆਂ ਸੈਂਟਰਲ GST ਦੇ ਵੱਲੋਂ। ਹਾਲਾਂਕਿ ਇਸ ਦੇ ਵਿੱਚ ਕੀ ਇਹ ਵੀ ਦੱਸ ਦਈਏ ਕਿ ਇਹ ਵੱਡੀ ਜਿਹੜੀ ਹੈ ਬੋਗਸ ਬਿਲਿੰਗ ਦੱਸੀ ਜਾ ਰਹੀ ਸੀਗੀ, ਜਿਸ ਤੋਂ ਬਾਅਦ ਕਿ ਇਹ ਰੇਡ ਹੋਈ ਹੈ ਤੇ ਇਸ ਦੇ ਵਿੱਚ ਹੁਣ ਜਿਹੜੀ ਹੈ ਸਾਹਮਣੇ ਆਈ ਹੈ ਕਿ ਲੁਧਿਆਣਾ ਦੇ ਜਿਹੜੇ ਵਾਸੂ ਮਲਟੀਟੈਕ ਦੇ ਮਾਲਕ ਨੇ, ਉਹਨਾਂ ਨੂੰ ਜਿਹੜਾ ਗ੍ਰਿਫਤਾਰ ਵੀ ਕੀਤਾ ਗਿਆ। ਜੀ ਹਾਂ, ਦੱਸ ਦਈਏ ਕਿ ਲੰਬੇ ਸਮੇਂ ਤੋਂ GST ਵਿਭਾਗ ਜਿਹੜੀ ਹੈ ਇਸ ਤਰ੍ਹਾਂ ਦੀਆਂ ਕਾਰਵਾਈਆਂ ਕਰਦਾ ਪਿਆ, ਕਿਉਂਕਿ ਬੋਗਸ ਬਿਲਿੰਗ ਜਿਹੜੀ ਕੀਤੀ ਜਾਂਦੀ ਸੀ, ਮਾਲ ਨਹੀਂ ਲੈ ਕੇ ਜਾਇਆ ਜਾਂਦਾ ਸੀਗਾ, ਨਾ ਕੋਈ ਜਿਹੜਾ ਮਾਲ ਵੇਚਿਆ ਜਾਂਦਾ ਸੀ ਅਤੇ ਕੱਲੇ ਬਿੱਲ ਘੁਮਾ ਕੇ ਜਿਹੜੀ ਹੈ ਉਸ ਦੀ ਬੋਗਸ ਬਿਲਿੰਗ ਕੀਤੀ ਜਾਂਦੀ ਸੀ, ਜਿਸ ਤੋਂ ਬਾਅਦ ਕਿ ਸਰਕਾਰ ਨੂੰ ਕਾਫੀ ਜਿਹੜਾ ਚੂਨਾ ਲੱਗਦਾ ਸੀ, ਜਿਸ ਤੋਂ ਬਾਅਦ ਕਿ ਉਹਨਾਂ ਦੇ ਵੱਲੋਂ ਹੁਣ ਜਿਹੜੀਆਂ ਫਰਨਸਾਂ ਇਦਾਂ ਦਾ ਕੰਮ ਕਰਦੀਆਂ ਸੀ, ਉਹਨਾਂ ਦੇ ਉੱਤੇ ਜਿਹੜੀ ਹੈ ਰੇਡਸ ਕੀਤੀਆਂ ਜਾ ਰਹੀਆਂ। ਉਸ ਦੇ ਵਿੱਚ ਜਿਹੜੇ ਉਸੇ ਦੌਰਾਨ ਲੁਧਿਆਣਾ ਤੇ ਜਲੰਧਰ ਦੇ ਵਿੱਚ ਜਿਹੜੀ ਇਹ ਸੈਂਟਰ GST ਦੀ ਰੇਡ ਚੱਲ ਰਹੀ ਸੀ, ਜਿਸ ਤੋਂ ਬਾਅਦ ਕਿ ਬਾਕੀ ਕੰਪਨੀਆਂ ਦੇ ਵਿੱਚ ਵੀ ਕਿਤੇ ਨਾ ਕਿਤੇ ਡਰ ਦਾ ਮਾਹੌਲ। ਇਸ ਨਾਲ ਇਸ ਵੇਲੇ ਦੀ ਵੱਡੀ ਖਬਰ ਫਰਨਸ ਇੰਡਸਟਰੀ ਦੇ ਨਾਲ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਲੁਧਿਆਣਾ ਅਤੇ ਜਲੰਧਰ ਦੇ ਵਿੱਚ ਦੋ ਨਾਮੀ ਇੰਡਸਟਰੀਆਂ ਦੇ ਉੱਤੇ ਜਿਹੜੀ ਹੈ ਇਹ ਜੀਐਸਟੀ, ਸੈਂਟਰਲ GST ਦੇ ਵੱਲੋਂ ਰੇਡ ਕੀਤੀ ਗਈ ਹੈ। ਜੀ ਹਾਂ, ਦੱਸ ਦਈਏ ਕਿ ਜਿਹੜੀ ਕੱਲ੍ਹ ਦੀ ਜਿਹੜੀ ਇਹ ਰੇਡ ਚੱਲ ਰਹੀ ਹੈ, ਜਿਸ ਦੇ ਬਾਅਦ ਜਿਹੜੀ ਹੈ ਫਰਨਸ ਇੰਡਸਟਰੀ ਦੇ ਵਿੱਚ ਕਿਤੇ ਨਾ ਕਿਤੇ ਡਰ ਦਾ ਮਾਹੌਲ ਦੇਖਿਆ ਜਾ ਰਿਹਾ ਹੈ। ਦੱਸ ਦਈਏ ਕਿ ਕਾਰਨ ਜਿਹੜਾ ਹੈ, ਕਾਰਨ ਇਹ ਸਾਹਮਣੇ ਆਇਆ ਕਿ ਬੋਗਸ ਬਿਲਿੰਗ ਨੂੰ ਲੈ ਕੇ ਜਿਹੜੀ ਇਹ ਰੇਡ ਕੀਤੀ ਗਈ ਹੈ, ਜਿਸ ਦੇ ਵਿੱਚ ਸੈਂਟਰ GST team ਦੇ ਵੱਲੋਂ ਜਿਹੜੀ ਇਹ ਦੋ ਫਰਨਸਾਂ ਦੇ ਉੱਤੇ ਜਿਹੜੀ ਹੈ ਰੇਡ ਕੀਤੀ ਗਈ ਹੈ। ਫਿਲਹਾਲ ਇਹਦੇ ਵਿੱਚ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰ ਰਹੇ ਕਿ ਇਹਨਾਂ ਦੇ ਵੱਲੋਂ ਲੰਬੇ ਸਮੇਂ ਤੋਂ ਵਿਭਾਗ ਦੇ ਵੱਲੋਂ ਜਿਹੜੀ ਹੈ ਇਸ ਦੇ ਉੱਤੇ ਜਿਹੜੀ ਹੈ ਰੇਕੀ ਕੀਤੀ ਜਾ ਰਹੀ ਸੀ। ਬਿੱਲਾਂ ਦੀਆਂ ਕਾਪੀਆਂ ਜਿਹੜੀਆਂ ਰਿਕਾਰਡ ਦੇ ਜਿਹੜੇ ਸ਼ਾਮਿਲ ਕੀਤੇ ਗਏ ਹੈ, ਜਿਸ ਤੋਂ ਬਾਅਦ ਸ਼ਿਕਾਇਤ ਮਿਲਣ ਤੇ ਜਿਹੜੀ ਹੈ ਇਹਨਾਂ ਦੇ ਵੱਲੋਂ ਰੇਡ ਕੀਤੀ ਗਈ ਹੈ। ਜੀ ਹਾਂ, ਦੱਸ ਦਈਏ ਕਿ ਲੁਧਿਆਣਾ ਦੀ ਜੇ ਗੱਲ ਕਰੀਏ ਤਾਂ ਲੁਧਿਆਣਾ ਦੇ ਵਿੱਚ ਜਿਹੜੀ ਵਾਸੂ ਮਲਟੀਟੈਕ ਕੰਪਨੀ ਦੇ ਜਿਹੜੇ ਮਾਲਕ ਨੇ, ਉਹਨਾਂ ਦੇ ਵਿੱਚ ਇਹ ਵੀ ਗੱਲ ਸਾਹਮਣੇ ਆ ਰਹੀ ਕਿ ਉਹਨਾਂ ਨੂੰ ਜਿਹੜਾ ਜੀਐਸਟੀ, ਸੈਂਟਰ GST ਦੇ ਵੱਲੋਂ ਜਿਹੜੇ ਆ ਉਹਨਾਂ ਦੇ ਵੱਡੇ ਘੁਟਾਲੇ ਦੇ ਸੰਕੇਤ ਵੀ ਦਿਖੇ ਆ, ਜਿਸ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਵੀ ਕਰ ਲਿੱਤਾ ਗਿਆ। ਹਾਲਾਂਕਿ ਇਸ ਦੀ ਅਧਿਕਾਰਿਕ ਪੁਸ਼ਟੀ ਨਹੀਂ ਹੋਈ, ਲੇਕਿਨ ਜਿਹੜੇ ਲੋਕ ਨੇ, ਜਿਹੜੇ ਇਲਾਕਾ ਨਿਵਾਸੀ ਆ ਜਾਂ ਹੋਰ ਫਰਨਸਾਂ ਵਾਲੇ ਆ, ਉਹਨਾਂ ਦੇ ਵੱਲੋਂ ਇਹ ਦੱਸਿਆ ਗਿਆ ਕਿ ਜਿਹੜਾ ਉਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਉੱਥੇ ਹੀ ਜੇ ਗੱਲ ਕਰੀਏ ਤਾਂ ਜਲੰਧਰ ਦੀ, ਜਲੰਧਰ ਦੇ ਵਿੱਚ ਜਿਹੜੀ ਚੋਪੜਾ ਐਕਸਪੋਰਟ ਹੈ, ਉਸ ਦੇ ਉੱਤੇ ਵੀ ਜਿਹੜੀ ਇਹ ਰੇਡ ਚੱਲ ਰਹੀ ਸੀ, ਉਹ ਵੀ ਜਿਹੜੀ ਹੈ ਲਗਾਤਾਰ ਜਿਹੜੇ ਬੋਗਸ ਬਿਲਿੰਗ ਨੂੰ ਲੈ ਕੇ ਜਿਹੜੀ ਇਹ ਰੇਡ ਚੱਲ ਰਹੀ ਸੀ, ਜਿਸ ਤੋਂ ਬਾਅਦ ਕਿ ਹੁਣ ਇੰਡਸਟਰੀ ਵਾਲਿਆਂ ਦੇ ਵਿੱਚ ਵੀ ਕਿਤੇ ਨਾ ਕਿਤੇ ਡਰ ਦਾ ਮਾਹੌਲ ਦੇਖਿਆ ਜਾ ਰਿਹਾ, ਕਿਉਂਕਿ ਇੱਕ ਪਾਸੇ ਜਿਹੜਾ ਤਿਉਹਾਰਾਂ ਦਾ ਦਿਨ ਆ ਰਿਹਾ, ਦੂਜੇ ਪਾਸੇ ਜਿਹੜੀ ਰੇਡਸ ਕੀਤੀਆਂ ਜਾ ਰਹੀਆਂ ਸੈਂਟਰਲ GST ਦੇ ਵੱਲੋਂ। ਹਾਲਾਂਕਿ ਇਸ ਦੇ ਵਿੱਚ ਕੀ ਇਹ ਵੀ ਦੱਸ ਦਈਏ ਕਿ ਇਹ ਵੱਡੀ ਜਿਹੜੀ ਹੈ ਬੋਗਸ ਬਿਲਿੰਗ ਦੱਸੀ ਜਾ ਰਹੀ ਸੀਗੀ, ਜਿਸ ਤੋਂ ਬਾਅਦ ਕਿ ਇਹ ਰੇਡ ਹੋਈ ਹੈ ਤੇ ਇਸ ਦੇ ਵਿੱਚ ਹੁਣ ਜਿਹੜੀ ਹੈ ਸਾਹਮਣੇ ਆਈ ਹੈ ਕਿ ਲੁਧਿਆਣਾ ਦੇ ਜਿਹੜੇ ਵਾਸੂ ਮਲਟੀਟੈਕ ਦੇ ਮਾਲਕ ਨੇ, ਉਹਨਾਂ ਨੂੰ ਜਿਹੜਾ ਗ੍ਰਿਫਤਾਰ ਵੀ ਕੀਤਾ ਗਿਆ। ਜੀ ਹਾਂ, ਦੱਸ ਦਈਏ ਕਿ ਲੰਬੇ ਸਮੇਂ ਤੋਂ GST ਵਿਭਾਗ ਜਿਹੜੀ ਹੈ ਇਸ ਤਰ੍ਹਾਂ ਦੀਆਂ ਕਾਰਵਾਈਆਂ ਕਰਦਾ ਪਿਆ, ਕਿਉਂਕਿ ਬੋਗਸ ਬਿਲਿੰਗ ਜਿਹੜੀ ਕੀਤੀ ਜਾਂਦੀ ਸੀ, ਮਾਲ ਨਹੀਂ ਲੈ ਕੇ ਜਾਇਆ ਜਾਂਦਾ ਸੀਗਾ, ਨਾ ਕੋਈ ਜਿਹੜਾ ਮਾਲ ਵੇਚਿਆ ਜਾਂਦਾ ਸੀ ਅਤੇ ਕੱਲੇ ਬਿੱਲ ਘੁਮਾ ਕੇ ਜਿਹੜੀ ਹੈ ਉਸ ਦੀ ਬੋਗਸ ਬਿਲਿੰਗ ਕੀਤੀ ਜਾਂਦੀ ਸੀ, ਜਿਸ ਤੋਂ ਬਾਅਦ ਕਿ ਸਰਕਾਰ ਨੂੰ ਕਾਫੀ ਜਿਹੜਾ ਚੂਨਾ ਲੱਗਦਾ ਸੀ, ਜਿਸ ਤੋਂ ਬਾਅਦ ਕਿ ਉਹਨਾਂ ਦੇ ਵੱਲੋਂ ਹੁਣ ਜਿਹੜੀਆਂ ਫਰਨਸਾਂ ਇਦਾਂ ਦਾ ਕੰਮ ਕਰਦੀਆਂ ਸੀ, ਉਹਨਾਂ ਦੇ ਉੱਤੇ ਜਿਹੜੀ ਹੈ ਰੇਡਸ ਕੀਤੀਆਂ ਜਾ ਰਹੀਆਂ। ਉਸ ਦੇ ਵਿੱਚ ਜਿਹੜੇ ਉਸੇ ਦੌਰਾਨ ਲੁਧਿਆਣਾ ਤੇ ਜਲੰਧਰ ਦੇ ਵਿੱਚ ਜਿਹੜੀ ਇਹ ਸੈਂਟਰ GST ਦੀ ਰੇਡ ਚੱਲ ਰਹੀ ਸੀ, ਜਿਸ ਤੋਂ ਬਾਅਦ ਕਿ ਬਾਕੀ ਕੰਪਨੀਆਂ ਦੇ ਵਿੱਚ ਵੀ ਕਿਤੇ ਨਾ ਕਿਤੇ ਡਰ ਦਾ ਮਾਹੌਲ। ਇਸ ਨਾਲ ਇਸ ਵੇਲੇ ਦੀ ਵੱਡੀ ਖਬਰ ਫਰਨਸ ਇੰਡਸਟਰੀ ਦੇ ਨਾਲ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਲੁਧਿਆਣਾ ਅਤੇ ਜਲੰਧਰ ਦੇ ਵਿੱਚ ਦੋ ਨਾਮੀ ਇੰਡਸਟਰੀਆਂ ਦੇ ਉੱਤੇ ਜਿਹੜੀ ਹੈ ਇਹ ਜੀਐਸਟੀ, ਸੈਂਟਰਲ GST ਦੇ ਵੱਲੋਂ ਰੇਡ ਕੀਤੀ ਗਈ ਹੈ। ਜੀ ਹਾਂ, ਦੱਸ ਦਈਏ ਕਿ ਜਿਹੜੀ ਕੱਲ ਦੀ ਜਿਹੜੀ ਇਹ ਰੇਡ ਚੱਲ ਰਹੀ ਹੈ, ਜਿਸ ਦੇ ਬਾਅਦ ਜਿਹੜੀ ਹੈ ਫਰਨਸ ਇੰਡਸਟਰੀ ਦੇ ਵਿੱਚ ਕਿਤੇ ਨਾ ਕਿਤੇ ਡਰ ਦਾ ਮਾਹੌਲ ਦੇਖਿਆ ਜਾ ਰਿਹਾ ਹੈ। ਦੱਸ ਦਈਏ ਕਿ ਕਾਰਨ ਜਿਹੜਾ ਹੈ, ਕਾਰਨ ਇਹ ਸਾਹਮਣੇ ਆਇਆ ਕਿ ਬੋਗਸ ਬਿਲਿੰਗ ਨੂੰ ਲੈ ਕੇ ਜਿਹੜੀ ਇਹ ਰੇਡ ਕੀਤੀ ਗਈ ਹੈ, ਜਿਸ ਦੇ ਵਿੱਚ ਸੈਂਟਰ GST team ਦੇ ਵੱਲੋਂ।